ਇੱਕ ਮੇਰਾ ਦੋਸਤ ਹੈ, ਉਹ ਜਦੋਂ ਅਮਰੀਕਾ ਗਿਆ ਤਾਂ ਉਹਨੂੰ ਮੈਕਡੋਨਲਡਸ ਤੇ ਕੰਮ ਮਿਲ ਗਿਆ। ਮੈਕਡੋਨਲਡ ਤੇ ਕੰਮ, ਇੱਥੇ ਉਹਦੇ ਕੋਲ ਜ਼ਮੀਨ ਹੈਗੀ 30-35 ਕਿੱਲੇ ਜ਼ਮੀਨ ਸੀ। ਉਹਨੇ ਆਪ ਹੀ ਦੱਸਿਆ, ਕਹਿੰਦਾ ਵੀ ਜਦੋਂ ਮੈਂ ਗਿਆ ਉੱਥੇ ਮੈਕਡੋਨਲਡ ਤੇ, ਕਹਿੰਦਾ ਮੈਂ ਯਾਰ ਫੜਾਇਆ ਕਰਾਂ ਬਰਗਰ ਜਾਂ ਫਿਰ ਉਹ ਜਿਹੜਾ ਛੱਡ ਜਿਆ ਕਰਨ, ਫਿਰ ਮੈਂ ਉਹ ਚੱਕਿਆ ਕਰਾਂ। ਕਹਿੰਦੇ ਮੇਰੀ ਗਰਦਨ 'ਚ ਫਸੇ ਹੋਏ 35 ਕਿੱਲੇ, ਵੀ ਲੈ 35 ਕਿੱਲਿਆਂ ਦਾ ਮਾਲਕ ਹਾਂ, ਮੈਨੂੰ ਇਹਨਾਂ ਦੇ ਜੂਠੇ ਭਾਂਡੇ ਚੱਕਣੇ ਪੈਣੇ। ਫਿਰ ਉਹ ਕਹਿੰਦਾ ਇੱਕ ਦਿਨ ਕੀ ਹੋਇਆ, ਇੱਕ ਗੋਰਾ ਕਹਿੰਦਾ 50 ਸੈਂਟ, ਮਤਲਬ ਉਹਨਾਂ ਦੀ ਠਿਆਨੀ ਹਨਾ, 50 ਸੈਂਟ ਧਰ ਗਿਆ ਮੈਨੂੰ ਟਿੱਪ ਵੀ ਆ ਚੱਕ ਕੇ ਉਧਰ ਧਰ ਦੀ। ਆਮ ਤੌਰ ਤੇ ਉੱਥੇ ਆਪ ਹੀ ਚੱਕ ਕੇ ਸਿੱਟਦੇ ਨੇ, ਪਰ ਉਹ ਨਹੀਂ, ਕਹਿੰਦਾ ਮੈਂ 50 ਸੈਂਟ ਵੀ ਵਿੱਚ ਹੀ ਸਿੱਟ ਤੇ, ਲੈ 35 ਕਿੱਲੇ ਆਉਂਦੇ ਆ ਨਹਿਰ ਦੇ ਨਾਲ ਲੱਗਦੇ ਆ, ਨਾਲੇ 50 ਸੈਂਟ ਦਿੰਦਾ ਮੈਨੂੰ। ਉਦੋਂ ਕਹਿੰਦਾ ਮੇਰੇ ਗਰਦਨ ਸਰੀਆ ਸੀ ਤੇ ਕਹਿੰਦਾ ਮੈਂ ਸੰਗਦਾ ਵੀ ਇੰਨਾ ਸੀਗਾ, ਮੈਨੂੰ ਪੋਚਾ ਲਾਉਣ ਨੂੰ ਕਹਿੰਦੇ ਸੀ ਉਹ ਜਿਹੜਾ, ਕਹਿੰਦਾ ਜੇ ਕੋਈ ਪੰਜਾਬੀ ਆ ਜਾਂਦਾ, ਕਹਿੰਦਾ ਮੈਂ ਜਾਣ ਬੁੱਝ ਕੇ ਕੋਈ ਬਹਾਨਾ ਬਣਾ ਕੇ ਉਧਰ ਜਿਹਨੂੰ ਹੋ ਜਾਂਦਾ ਵੀ ਕੀ ਕਹੂਗਾ ਯਾਰ ਇਹ ਪੋਚੇ ਲਾਉਣੇ ਯਾਰ। ਹੌਲੀ ਹੌਲੀ ਕਹਿੰਦਾ ਜਦੋਂ ਮੈਂ ਦੇਖਿਆ ਮੇਰਾ ਮੈਨੇਜਰ ਜਿਹੜਾ ਸੀਗਾ ਉਹ ਗੋਰਾ ਸੀ। ਕਹਿੰਦਾ ਕਿ ਇੱਕ ਦਿਨ ਉੱਥੇ ਕੋਈ ਸੌਸ ਵਗੈਰਾ ਡੁੱਲ ਗਈ, ਮੈਨੇਜਰ ਭੱਜ ਕੇ ਗਿਆ, ਮੈਨੇਜਰ ਨੇ ਪੋਚਾ ਲਾਉਣਾ ਸ਼ੁਰੂ ਕਰਤਾ। ਕਹਿੰਦਾ ਫਿਰ ਮੈਨੂੰ ਪਤਾ ਲੱਗਿਆ ਯਾਰ ਵੀ ਇਹ ਤਾਂ ਕੰਮ ਹੈ, ਇੱਥੇ ਕੋਈ ਬੌਸ ਬੂਸ ਨਹੀਂ ਹੈਗਾ। ਉਹ ਕਹਿੰਦਾ ਫਿਰ ਉਹ ਤੋਂ ਬਾਅਦ ਕਹਿੰਦਾ ਮੈਂ ਨਿਕਲ ਕੇ 35 ਕਿੱਲੇ ਜਦੋਂ ਇੱਥੋਂ ਵੀ ਕੰਮ ਕਰਕੇ ਕਿੱਥੇ ਤਾਂ ਚੱਲੂ ਕੰਮ, ਨਹੀਂ ਤਾਂ ਗਰੋਸਰੀ ਆਉਣੀ ਨਹੀਂ। ਕਹਿੰਦਾ ਉਹੀ ਗੋਰਾ ਫੇਰ ਆ ਗਿਆ ਜਿਹੜਾ 50 ਪੈਸੇ ਕਰਕੇ ਗਿਆ। ਕਹਿੰਦਾ ਉਦਾਂ ਹੀ ਕੁਛ ਵੀ ਨਹੀਂ ਧਰ ਕੇ ਗਿਆ। ਕਹਿੰਦਾ ਮੈਂ ਉਹਨੂੰ ਕਹਿੰਦਾ ਦੱਸ ਯਾਰ 50 ਸੈਂਟ ਤਾਂ ਧਰ ਜਾਂਦਾ ਯਾਰ, ਕਿਉਂਕਿ ਵਰਕ ਕਲਚਰ ਆ ਗਿਆ ਸੀ ਮਾਈਂਡ 'ਚ। ਸੋ ਕੰਮ 1 ਰੁਪਈਆ ਜਿਹੜਾ ਉਹਦੀ ਬਹੁਤ ਵੈਲਿਊ ਹੁੰਦੀ ਹੈ। ਭਾਵੇਂ ਮੈਂ ਮੰਨਦਾ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੈਂ ਮੰਨਦਾ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜਰਾ ਸੋਚੋ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ, ਉਹ ਵੀ 99,999 ਬਣ ਜਾਂਦਾ ਫਿਰ। ਸੋ ਰੁਪਈਏ ਦੀ ਵੈਲਿਊ ਹੈ। ਸੋ ਆਪਦੀ ਕੁਰਸੀ ਦੀ, ਆਪਦੇ ਅਹੁਦੇ ਦੀ ਵੈਲਿਊ ਸਮਝਣੀ ਹੈ ਕਿ ਮੈਂ ਵੀ ਹੈਗਾ ਇੱਥੇ, ਇਹ ਦਫ਼ਤਰ 'ਚ ਮੇਰੀ ਅਹਿਮੀਅਤ ਹੈਗੀ ਹੈ, ਇਸ ਦਫ਼ਤਰ 'ਚ ਮੇਰੇ ਬਿਨਾਂ ਕੰਮ ਨਹੀਂ ਚੱਲ ਸਕਦਾ, ਮੈਂ ਇਸ ਦਫ਼ਤਰ ਦਾ ਇੱਕ ਅਹਿਮ ਹਿੱਸਾ। ਇਹ ਨਾ ਸੋਚੋ ਮੇਰਾ ਕੀ ਹੈ, ਮੈਂ ਤਾਂ ਕਾਗਜ਼ ਤੇ ਸਾਈਨ ਕਰ ਦਿੰਦੇ ਨੇ। ਕਾਗਜ਼ ਤੇ ਸਾਈਨ ਕਿਸੇ ਦੀ ਕਬੀਲਦਾਰੀ ਬਦਲ ਸਕਦੇ ਆ, ਕਿਸੇ ਦੇ ਘਰੇ ਖੁਸ਼ੀਆਂ ਲਿਆ ਸਕਦੇ ਆ। ਗਲਤ ਗਲਤ ਕਾਗਜ਼ ਤੇ ਸਾਈਨ ਕਰਤੇ ਕਿਸੇ ਦਾ ਘਰ ਪੱਟ ਵੀ ਸਕਦੇ ਆ। ਸੋ ਇਸ ਗੱਲ ਨੂੰ ਮੈਂ ਤੁਹਾਨੂੰ ਬੇਨਤੀ ਕਰੂੰਗਾ, ਮੈਂ ਹਰ ਵਾਰ ਜਦੋਂ ਵੀ ਇੱਥੇ ਮੁੰਡੇ ਕੁੜੀਆਂ ਆਉਂਦੇ ਨੇ, ਔਰ ਸਭ ਤੋਂ ਖੁਸ਼ੀ ਦੀ ਗੱਲ ਤਾਂ ਇਹ 518 ਚੋਂ 292 ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ, 292।
ਲਗਭਗ 300 ਦੇ ਨੇੜੇ ਤੇੜੇ। ਪੜ੍ਹ ਲਿਆ ਕਰੋ, ਪੜ੍ਹ ਲਿਆ ਕਰੋ। ਜਦੋਂ ਦੇਖੋ ਰਿਜ਼ਲਟ, 10ਵੀਂ ਚ ਇਸ ਵਾਰ ਕੁੜੀਆਂ ਨੇ ਫੇਰ ਬਾਜੀ ਮਾਰੀ, 12ਵੀਂ ਚ ਕੁੜੀਆਂ ਨੇ ਫੇਰ ਬਾਜੀ ਮਾਰੀ, ਬੀਏ ਚ ਕੁੜੀਆਂ ਫਸਟ, ਐਮਏ ਚ ਕੁੜੀਆਂ ਫਸਟ। ਸੋ ਵਧੀਆ ਗੱਲ ਹੈ ਕਿ ਸਾਡੀਆਂ ਧੀਆਂ ਜਿਹੜੀਆਂ ਨੇ ਪੜ੍ਹਦੀਆਂ ਨੇ ਔਰ ਨੌਕਰੀ ਉਹਨਾਂ ਨੂੰ ਉਹਨਾਂ ਦੇ ਡਿਗਰੀ ਦੇ ਮੁਤਾਬਕ ਨੌਕਰੀ ਮਿਲੂਗੀ। ਕੋਈ ਤੁਹਾਨੂੰ ਇਹ ਨਹੀਂ ਮੈਂਟਲੀ ਟੌਰਚਰ ਹੋਣਾ ਪਊ ਕਿ ਮੈਂ ਕਰ ਲਈ ਪੜ੍ਹਾਈ ਤਾਂ ਮੈਂ ਇੰਨੀ ਕਰ ਲਈ, ਪਰ ਮੈਨੂੰ ਨੌਕਰੀ ਇਸ ਲੈਵਲ ਦੀ ਮਿਲ ਗਈ ਜੋ ਮੇਰੀ ਪੜ੍ਹਾਈ ਨੂੰ ਮੈਚ ਨਹੀਂ ਕਰਦੀ। ਇਸੇ ਕਰਕੇ ਰਿਵਰਸ ਮਾਈਗ੍ਰੇਸ਼ਨ ਦੀ ਜਿਹੜੀ ਚੀਮਾ ਸਾਹਿਬ ਗੱਲ ਕਰਦੇ ਸੀ, ਮੈਨੂੰ ਹਰ ਰੋਜ਼ ਤਿੰਨ ਚਾਰ ਫੋਨ ਤਾਂ ਲਗਭਗ ਐਵਰੇਜ ਆਉਂਦੇ ਨੇ ਕਿ ਜੀ ਅਸੀਂ ਵਾਪਸ ਆ ਰਹੇ ਹਾਂ, ਅਸੀਂ ਇੱਥੇ ਆ ਕੇ ਕੰਮ ਕਰਾਂਗੇ। ਦੋ ਮੁੰਡੇ ਤਾਂ ਇਹੋ ਜਿਹੇ ਨੇ, ਕੈਨੇਡਾ ਚਲੇ ਗਏ, ਬਾਅਦ ਚ ਨੌਕਰੀ ਆ ਗਈ ਇੱਥੇ। ਉਹਦੇ ਬਾਪੂ ਨੇ ਕਿਹਾ ਤੂੰ ਐਸਡੀਓ ਲੱਗ ਗਿਆ, ਆ ਜਾ ਵਾਪਸ। ਕਹਿੰਦਾ ਮੁੜ ਆਇਆ ਜੀ ਫਿਰ। ਹੁਣ ਉੱਥੇ ਵੀ ਦੇਖ ਲਓ ਬੰਦ ਕਰੀ ਜਾਂਦੇ ਰੋਜ਼ ਰੋਜ਼। ਕੈਨੇਡਾ ਨੇ ਤਾਂ ਬੰਦ ਹੀ ਕਰਤਾ, ਕਹਿੰਦੇ ਵੀ ਸਾਡੇ ਤਾਂ ਬੇਰੁਜ਼ਗਾਰੀ ਆ ਗਈ, ਅਸੀਂ ਨਹੀਂ ਹੁਣ ਇੰਟਰਨੈਸ਼ਨਲ ਸਟੂਡੈਂਟ ਲੈਣੇ। ਫਿਰ ਗਾਂਹ ਟਰੈਵਲ ਏਜੰਟਾਂ ਦੇ ਚੱਕਰਾਂ 'ਚ ਪੈਂਦੇ ਆ, ਉਹਨਾਂ ਨੇ ਪਤਾ ਨਹੀਂ ਕਿਹੜੀ ਕਿਹੜੀ ਠੱਗੀਆਂ ਮਾਰਨੀਆਂ, ਗਾਂਹ ਕਾਲਜ ਨਹੀਂ ਰਿਕੋਗਨਾਈਜ਼ਡ ਹੁੰਦਾ, ਉੱਥੇ ਜਾ ਕੇ ਪੰਗਾ ਪੈ ਜਾਂਦਾ। ਹਾਂ, ਟਰੈਵਲ ਏਜੰਟਾਂ ਬਾਰੇ ਮੈਂ ਜ਼ਰੂਰ ਕਹੂੰਗਾ, ਥੋੜ੍ਹਾ ਜਿਹਾ ਚੱਲ ਰਿਹਾ ਅੱਜ ਕੱਲ੍ਹ ਗੱਲ ਕੋਈ ਟਰੈਵਲ ਏਜੰਟਾਂ ਦੀ। ਸਭ ਤੋਂ ਵੱਧ ਟਰੈਵਲ ਏਜੰਟਾਂ ਦੇ ਵਿਰੁੱਧ ਜੇ ਖੜਾ ਹੋਇਆ ਕੋਈ ਬਤੌਰ ਐਮਪੀ ਪਾਰਲੀਮੈਂਟ 'ਚ ਮੈਂ ਬੋਲਦਾ ਸੀ, ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ ਚੋਂ, ਕਿਸੇ ਨੂੰ ਮਲੇਸ਼ੀਆ ਚੋਂ, ਕਿਸੇ ਨੂੰ ਸਿੰਗਾਪੁਰ ਚੋਂ, ਅਰਮੀਨੀਆ ਚੋਂ, ਲੀਬੀਆ ਚੋਂ ਮੈਂ ਕੱਢ ਕੇ ਲਿਆਇਆ। ਔਰ ਸੁਸ਼ਮਾ ਸਵਰਾਜ ਜੀ ਨੂੰ ਕਹਿੰਦਾ ਹੁੰਦਾ ਸੀ, ਇਹ ਟਰੈਵਲ ਏਜੰਟ ਜੜ ਨੇ ਇਹਦੀ, ਇੱਥੋਂ ਹੀ ਬੰਦ ਕਰੋ। ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਬਹਿ ਜਾਣ, ਪਰ ਇੱਕ ਕਾਨੂੰਨੀ ਕੰਮ ਹੈ ਨਾ, ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ। ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੂੰ ਵੀ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ, ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੱਢ ਦਿਓ, ਜੇ ਕੋਈ ਕ੍ਰਾਈਮ ਕਰਕੇ ਭੱਜ ਕੇ ਲੱਤਾਂ ਵੱਢ ਦਿਓ, ਇਹ ਤਾਂ ਹੈ ਨਹੀਂ ਨਾ, ਆਪਣੇ ਕਾਨੂੰਨ ਮੁਤਾਬਕ ਹੈ ਨਾ। ਸੋ ਅਸੀਂ ਕੈਬਨਿਟ ਦੇ ਵਿੱਚ ਇਹ ਲਿਆ ਚੁੱਕੇ ਹਾਂ ਪਹਿਲੀ, ਸੈਂਟਰ ਨਾਲ ਅਸੀਂ ਗੱਲ ਕਰ ਲਈ, ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇਨਵੈਸਟਰਸ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦਿਓ ਕਿ ਕਿਹੜਾ ਰਿਕੋਗਨਾਈਜ਼ਡ ਹੈ ਤੁਹਾਡੇ ਦੁਆਰਾ, ਕਿਹੜਾ ਟਰੈਵਲ ਏਜੰਟ ਤੁਸੀਂ ਪੰਜਾਬ ਚੋਂ ਰਿਕੋਗਨਾਈਜ਼ ਕੀਤਾ ਹੋਇਆ, ਕਿਹੜਾ ਕਿਹੜਾ ਇਲੀਗਲ ਹੈ, ਸਾਨੂੰ ਦੱਸ ਦਿਓ ਤੁਸੀਂ। ਤੇ ਅਸੀਂ ਜਿਹੜੇ ਇਲੀਗਲ ਨੇ ਅਸੀਂ ਉਹਨਾਂ ਨੂੰ ਬੰਦ ਕਰਦੇ ਹਾਂ। ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤਾਂ ਉਹਨਾਂ ਦਾ ਬੰਦ ਕਰਾਂਗੇ, ਪਲੱਸ ਜੇ ਉਹਨਾਂ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਂਗੇ, ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ। ਮੈਂ ਕਿਉਂ ਚਾਹੂੰਗਾ ਸਾਡੇ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਧੋਖਾ ਹੋਵੇ ਉਹਨਾਂ ਨਾਲ ਕੋਈ, ਜਾਂ ਇੱਥੇ ਜੇਲ੍ਹਾਂ ਜਾਣ ਜਾਂ ਉੱਥੇ ਜੇਲ੍ਹਾਂ ਜਾਣ। ਉਧਰਲੇ ਮੁਲਕਾਂ 'ਚ ਵੀ ਜੇਲ੍ਹਾਂ 'ਚ ਫਿਰਦੇ ਨੇ ਕਿ ਤੁਸੀਂ ਫੇਕ ਡਾਕੂਮੈਂਟ ਤੇ ਆ ਗਏ ਜੀ। ਟਰੈਵਲ ਏਜੰਟ ਕਰਦੇ ਨੇ ਕੰਮ ਇਹ। ਸਭ ਤੋਂ ਪਹਿਲਾਂ ਮੈਂ ਆਵਾਜ਼ ਉਠਾਈ ਸੀ ਪਾਰਲੀਮੈਂਟ 'ਚ, ਅੱਜ ਵੀ ਪਾ ਕੇ ਦੇਖ ਲਿਓ YouTube ਤੇ। ਸੋ ਕਦੇ ਵੀ ਮੈਂ ਇਹ ਨਹੀਂ ਚਾਹੂੰਗਾ ਕਿ ਮੇਰੇ ਵਤਨ ਦੇ, ਮੇਰੇ ਦੇਸ਼ ਦੇ ਨੌਜਵਾਨ, ਪੰਜਾਬ ਦੇ ਨੌਜਵਾਨ ਕਿਤੇ ਧੱਕੇ ਖਾਣ ਗਲਤ ਹੱਥਾਂ 'ਚ ਚੜ੍ਹ ਕੇ।
ਔਰ ਮੇਰਾ ਕੋਈ ਕਿਸੇ ਨਾਲ ਇਹ ਨਹੀਂ ਹੈਗਾ ਕਿ ਮੈਂ ਕੋਈ ਟਰੈਵਲ ਏਜੰਟਾਂ ਦਾ ਜਾਂ ਮੇਰੇ ਨਾਲ ਕੋਈ ਹਿੱਸਾ ਹੈ, ਮੈਂ ਕੋਈ ਖੱਡ 'ਚ ਹਿੱਸਾ, ਟਰਾਂਸਪੋਰਟ 'ਚ ਹੈ। ਮੇਰਾ ਹਿੱਸਾ ਹੈ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈਗਾ, ਹੋਰ ਮੇਰਾ ਕਿਸੇ ਚੀਜ਼ 'ਚ ਹਿੱਸਾ ਨਹੀਂ। ਇਸ ਗੱਲ ਤੇ ਤੁਸੀਂ ਸਹੁੰ ਖਾ ਸਕਦੇ ਹੋ, ਇਸ ਗੱਲ ਤੇ ਤੁਸੀਂ ਸਹੁੰ ਖਾ ਸਕਦੇ ਹੋ ਮੇਰੀ, ਤੁਹਾਨੂੰ ਮੈਂ ਝੂਠਾ ਨਹੀਂ ਪੈਣ ਦੇਵਾਂਗਾ। ਪਹਿਲੀ ਗੱਲ ਤਾਂ ਟਰੈਵਲ ਏਜੰਟ ਪੈਦਾ ਕਿਵੇਂ ਕਿਉਂ ਹੋ ਗਏ? ਮੱਧ ਪ੍ਰਦੇਸ਼ ਜਾਂਦੇ ਹਾਂ ਅਸੀਂ, ਛੱਤੀਸਗੜ੍ਹ ਜਾਂਦੇ ਹਾਂ, ਗੁਜਰਾਤ ਜਾਂਦੇ ਹਾਂ, ਹੈ ਹੀ ਨਹੀਂ ਕੋਈ ਟਰੈਵਲ ਏਜੰਟ ਦਾ ਕੋਈ ਬੋਰਡ ਨਹੀਂ ਲੱਗਿਆ ਹੋਇਆ। ਆਪਣੇ ਇੱਥੇ ਜਲੰਧਰ ਵਾਲਾ ਬੱਸ ਸਟੈਂਡ ਹੈ, ਉਹਦੇ ਜਿੱਥੇ ਬੱਸਾਂ ਬੈਕ ਲੱਗਦੀਆਂ ਨੇ, ਉੱਥੇ ਲਿਖਿਆ ਸਿੰਗਾਪੁਰ, ਦੂਜੇ ਥਾਂ ਤੇ ਲਿਖਿਆ ਆਸਟ੍ਰੇਲੀਆ। ਐਂ ਲੱਗਦਾ ਇੱਥੋਂ ਜਲੰਧਰ ਤੋਂ ਸਿੱਧੀਆਂ ਹੀ ਜਾਂਦੀਆਂ ਨੇ ਉਧਰ ਨੂੰ। ਆਸਟ੍ਰੇਲੀਆ ਜਾਣ ਲਈ ਮਿਲੋ, ਸਿੰਗਾਪੁਰ ਜਾਣ ਲਈ ਮਿਲੋ, ਹਾਂਜੀ, ਨਿਊਜ਼ੀਲੈਂਡ ਜਾਣ ਲਈ ਮਿਲੋ, ਕੈਨੇਡਾ ਜਾਣ ਲਈ ਮਿਲੋ। ਮੈਂ ਸੋਚਿਆ ਯਾਰ, ਮੈਂ ਕਿਹਾ ਪੰਜਾਬ ਰਹਿਣ ਲਈ ਵੀ ਮਿਲੋ, ਇਹਦਾ ਬੋਰਡ ਕੌਣ ਲਾਈਏ? ਉਹ ਬੋਰਡ ਮੈਂ ਲਾਉਂਗਾ, ਪੰਜਾਬ 'ਚ ਰਹਿਣ ਲਈ ਮੈਨੂੰ ਮਿਲੋ। ਆਓ, ਜੇ ਕੋਈ ਕੰਮ ਕਰਨਾ, ਸਟਾਰਟਅਪ ਕਰੋ। ਆ ਅਸੀਂ ਸ਼ੁਰੂ ਕੀਤਾ ਹੋਇਆ ਇਨਵੈਸਟ ਪੰਜਾਬ 'ਚ, ਸਟਾਰਟਅਪ ਦੇ ਵਿੱਚ ਸ਼ੁਰੂ ਕਰ ਰਹੇ ਚਾਰ ਚਾਰ ਪੰਜ ਪੰਜ ਮੁੰਡੇ। ਪਹਿਲਾਂ ਬੱਚਿਆਂ ਨੂੰ ਅਸੀਂ ਦੇ ਰਹੇ ਹਾਂ ਪੈਸੇ। ਕਿੰਨੇ ਕਿੰਨੇ ਦੇ ਰਹੇ ਹਾਂ ਹਰਜੋਤ? ਦੋ ਬਿਜ਼ਨਸ ਪਲੱਸ 'ਚ 2000 ਰੁਪਏ ਇੱਕ ਬੱਚੇ ਨੂੰ, ਤੇ ਚਾਰ ਪੰਜ ਪੰਜ ਦੇ ਗਰੁੱਪ ਨੇ ਨਾ।
8 ਤੱਕ 16,000 ਰੁਪਏ ਤੱਕ ਦਿੰਦੇ ਆ ਜੀ।
ਹਾਂ, ਸੱਤ ਅੱਠ ਬੱਚੇ 2-2 ਹਜ਼ਾਰ ਰੁਪਏ ਦੇ ਦਾਂਗੇ। 16,000 ਰੁਪਏ ਲੈ ਕੇ ਆਪਸ ਚ ਉਹ ਆਪਣੇ ਦਿਮਾਗ ਦੇ ਘੋੜੇ ਦੌੜਾਉਣ, ਕੁਛ ਨਾ ਕੁਛ ਨਵੀਂ ਕੋਈ ਕਾਢ ਕੱਢਣ। ਉਹਦੀ ਅਸੀਂ ਫਿਰ ਕੰਪਨੀਆਂ ਨਾਲ ਵੱਡੀਆਂ ਨਾਲ ਗੱਲ ਕਰਾ ਕੇ ਉਹਨਾਂ ਨੂੰ ਲੱਖਾਂ ਰੁਪਏ ਉੱਥੋਂ ਹੀ ਮਿਲਣੇ ਸ਼ੁਰੂ ਹੋ ਜਾਂਦੇ ਨੇ ਕਿ ਇਹ ਜਦੋਂ ਚੀਜ਼ ਡਿਵੈਲਪ ਹੋ ਗਈ ਤਾਂ ਸਾਡੀ ਕੰਪਨੀ ਵਾਸਤੇ ਅਸੀਂ ਇਹ ਸੌਫਟਵੇਅਰ ਖਰੀਦਾਂਗੇ, ਤੁਹਾਨੂੰ ਇੰਨੇ ਪੈਸੇ ਦੇਵਾਂਗੇ। ਇੱਥੋਂ ਸ਼ੁਰੂ ਕਰ ਰਹੇ ਹਾਂ ਅਸੀਂ। ਮੈਂ ਚਾਹੁੰਦਾ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਨ। ਜੌਬ ਸੀਕਰਸ ਨਹੀਂ, ਜੌਬ ਪ੍ਰੋਵਾਈਡਰਸ ਬਣੋ। ਕੰਮ ਸ਼ੁਰੂ ਕਰੋ, ਬਿਜ਼ਨਸ ਸ਼ੁਰੂ ਕਰੋ, ਸਰਕਾਰ ਹੈਲਪ ਕਰੂਗੀ, ਬਿਨਾਂ ਵਿਆਜ ਤੋਂ ਲੋਨ ਦੇਵਾਂਗੇ, ਜਿੱਦੇ ਕਮਾਉਣ ਲੱਗੇ ਉਹਦੇ ਮੋੜ ਦਿਓ। ਏਦਾਂ ਕਰਨਾ ਪਊਗਾ। ਇਹ ਕੋਈ ਜ਼ਖਮ ਛੋਟੇ ਮੋਟੇ ਨਹੀਂ ਹੈਗੇ, ਬਹੁਤ ਗਹਿਰੇ ਜ਼ਖਮ ਨੇ, ਹੌਲੀ ਹੌਲੀ ਭਰਨਗੇ। ਜੇ ਭਰਨਗੇ ਵੀ ਤਾਂ ਵੀ ਹਜੇ ਦਾਗ ਰਹਿ ਜਾਊਗਾ, ਫਿਰ ਹੌਲੀ ਹੌਲੀ ਦਾਗ ਵੀ ਜਾਊਗਾ। ਫਿਰ ਮੱਲਮ ਲਾਵਾਂਗੇ, ਮੱਲਮ ਇਮਾਨਦਾਰੀ ਦੀ ਲੱਗ ਸਕਦੀ ਹੈ, ਹੋਰ ਕੋਈ ਮੱਲਮ ਨਹੀਂ ਹੈਗੀ ਇੱਥੇ। ਔਰ ਮੱਲਮ ਵੀ ਉਹੀ ਲਾ ਸਕਦਾ ਜਿਹਨੂੰ ਕੋਈ ਲੈਣਾ ਦੇਣਾ ਨਾ ਹੋਵੇ ਕਿ ਮੇਰਾ ਹਿੱਸਾ ਕਿੰਨਾ ਹੈ। ਇਸ ਕੰਮ 'ਚ ਆਪਾਂ ਪੈਣਾ ਨਹੀਂ। ਮੈਂ ਤਾਂ ਉਹ ਕੰਮ ਛੱਡੀ ਫਿਰਦਾ ਜੀ, ਮੈਂ ਤਾਂ ਪੈਸੇ ਕਮਾਉਣ ਵਾਲਾ ਕੰਮ ਤਾਂ ਮੈਂ ਛੱਡੀ ਫਿਰਦਾ ਜੀ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਉਧਰੋਂ ਫੇਲ ਹੋ ਗਿਆ, ਇੱਧਰ ਆ ਗਿਆ। ਤੇ ਜਿਹੜੇ ਜਿਹੜੇ ਕਾਮਯਾਬ ਕਲਾਕਾਰ ਨੇ ਪੰਜਾਬ ਦੇ, ਸਾਰੇ ਮੇਰੀ ਟੀਮ ਤਾਂ ਹੈਗੀ ਹੈ ਜੁਗਨੂ ਵਾਲੀ। ਦੇਖਦੇ ਹੋਵੋਗੇ ਤੁਸੀਂ ਸਾਰੇ, ਸਾਰੇ ਉਹੀ ਮੁੰਡੇ ਨੇ। ਮੈਂ ਕਰੋ ਕੰਮ ਵੀ, ਮੈਨੂੰ ਪ੍ਰਮਾਤਮਾ ਨੇ ਇੱਧਰ ਡਿਊਟੀ ਲਾਤੀ ਮੇਰੀ, ਮੈਂ ਇੱਧਰ ਕੰਮ ਕਰੂੰਗਾ। ਉਹ ਮੈਥੋਂ ਬਹੁਤ ਜ਼ਿਆਦਾ ਪੈਸੇ ਕਮਾਉਂਦੇ ਨੇ, ਫਿਰ ਕੀ ਹੁੰਦਾ? ਉਹਨਾਂ ਦੀ ਕਲਾ ਹੈ।
ਜਦੋਂ ਮੈਨੂੰ ਪੱਕਾ ਹੀ ਪਤਾ ਸੀ ਕਿ ਇੰਨੀ ਤਨਖਾਹ ਹੈ ਮੁੱਖ ਮੰਤਰੀ ਦੀ ਤੇ ਇੰਨਾ ਭੱਤੇ ਮਿਲਦੇ ਨੇ, ਫਿਰ ਮੈਂ ਜਾਣ ਕੇ ਤਾਂ ਮੈਨੂੰ ਪਤਾ ਸੀ ਨਾ, ਫਿਰ ਤਾਈਓ ਆਇਆ ਮੈਂ। ਇਹਦਾ ਮਤਲਬ ਇਹ ਥੋੜੀ ਹੈ ਕਿ ਬਾਅਦ ਚ ਤੁਸੀਂ ਕਹੋ ਕਿ ਮੈਂ ਬਾਅਦ ਚ ਤਨਖਾਹ ਪਹਿਲਾਂ ਤਾਂ ਤਨਖਾਹ ਦੇਖੀ ਹੋਈ ਨਹੀਂ, ਪੁੱਛੀ ਹੋਈ ਨਹੀਂ ਕਿਸੇ ਕਿਸੇ ਨੇ ਵੀ ਤਨਖਾਹ ਕਿੰਨੀ ਹੈ। ਤਨਖਾਹ ਨੂੰ ਤਾਂ ਸੀਰੀਅਸ ਹੀ ਨਹੀਂ ਲੈਂਦੇ ਸੀ, ਉੱਪਰੋਂ ਚੱਲਦਾ ਸੀ ਕੰਮ। ਸੋ ਇਸ ਕਰਕੇ ਮੈਂ ਫੇਰ ਪੰਜਾਬ ਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਛੋਟੀ ਛੋਟੀ ਗੱਲ ਤੇ ਭੜਕਿਆ ਨਾ ਕਰੋ ਤੇ ਇੱਕ ਥੋੜਾ ਜਿਹਾ ਤੰਗ ਦਿਲ ਨਾ ਹੋਈਏ। ਆਪਾਂ ਪੰਜਾਬੀ ਤਾਂ ਸਾਰੀ ਦੁਨੀਆ ਨੂੰ ਰੋਟੀ ਖਵਾਉਣ ਵਾਲੇ ਆ ਯਾਰ। ਅਸੀਂ ਤਾਂ ਗੁਰੂ ਨਾਨਕ ਸਾਹਿਬ ਦੇ 20 ਰੁਪਏ ਵਾਲੇ ਲੰਗਰ ਤੋਂ ਸ਼ੁਰੂ ਹੋਇਆ, ਅਜੇ ਤੱਕ 20 ਰੁਪਏ, 20 ਰੁਪਏ ਨਹੀਂ ਰਹਿੰਦੀ ਦੁਨੀਆ ਤੱਕ ਮੁੱਕ ਸਕਦੇ ਹੋ। ਸਾਰੇ ਪੰਜਾਬ ਨੂੰ ਰੋਟੀ ਖਵਾਉਂਦਾ ਹੈ ਪੰਜਾਬ, ਆਪਣਾ ਦੇਸ਼, ਸਾਰੇ ਦੇਸ਼ ਨੂੰ ਪੰਜਾਬ ਰੋਟੀ ਖਵਾਉਂਦਾ ਹੈ। ਹੁਣ ਵੀ ਅੱਜ ਮੈਂ ਸਵੇਰੇ ਪਾਤਾ ਵੀ ਭਾਈ 518 ਨੌਕਰੀਆਂ, ਮੈਂ ਤੁਸੀਂ ਪੜ੍ਹ ਲਿਆ ਹੋਣਾ ਨਾ ਫੇਸਬੁੱਕ ਤੇ ਵੀ, ਥੱਲੇ ਕਰਾਇਆ ਪੰਜਾਬੀ ਕਿੰਨੇ ਨੇ ਚੋ, ਬਾਹਰਲੇ ਹੋਣੇ ਸਾਰੇ। 518 ਚੋਂ 512 ਪੰਜਾਬੀ ਨੇ ਅੱਜ ਜਿਹੜੇ ਤੁਸੀਂ ਹੋ। ਔਰ ਜਿਹੜੇ 5-6 ਹੈਗੇ ਨੇ ਉਹ ਹਰਿਆਣੇ ਦੇ ਨੇ, ਇੱਕ ਹਿਮਾਚਲ ਦੇ, ਇੱਕ ਚੰਡੀਗੜ੍ਹ ਦੇ, ਉਹ ਵੀ ਪੰਜਾਬੀ ਨੇ, ਪੰਜਾਬੀ ਦਾ ਟੈਸਟ ਪਾਸ ਕਰਕੇ ਆਏ ਨੇ। ਇੱਥੇ ਤਾਂ ਦੇਖੋ ਕੈਨੇਡਾ, ਅਮਰੀਕਾ, ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ 'ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ 'ਚ ਭਰਤੀ ਹੋ ਜੇ, ਉਹ ਆਪਾਂ ਸੋਸ਼ਲ ਮੀਡੀਆ ਵਾਹ ਬਈ ਵਾਹ, ਚੱਕ ਤੇ ਫੱਟੇ, ਮਿਲ ਗਈ ਨੌਕਰੀ, ਆ ਕਰਤਾ ਉੱਚਾ ਸਿਰ ਪੰਜਾਬੀਆਂ ਦਾ। ਜੇ ਇੱਥੇ ਕਿਸੇ ਚੰਡੀਗੜ੍ਹ ਜਾਂ ਹਰਿਆਣੇ ਵਾਲੇ ਨੂੰ ਨੌਕਰੀ ਦਿੱਤੀ, ਇਹ ਤਾਂ ਲੁਟਾਤਾ ਜੀ ਪੰਜਾਬ, ਲੁਟਾਤਾ ਜੀ, ਲੁਟਾ। ਐ ਨਾ ਕਰੋ, ਐ ਨਾ ਕਰੋ ਯਾਰ, ਐ ਨਾ ਕਰੋ। ਆਪਾਂ ਤਾਂ ਵੰਡਣ ਵਾਲੇ ਆ। ਗੁਰੂ ਸਾਹਿਬ ਨੇ ਆਪਾਂ ਨੂੰ ਇਹ ਪ੍ਰੇਰਣਾ ਦਿੱਤੀ ਹੈ ਕਿ ਦੂਜਿਆਂ ਦੇ ਹੱਕਾਂ ਦੀ ਰਾਖੀ ਵੀ ਕਰੋ, ਦੂਜਿਆਂ ਦੇ ਹੱਕਾਂ ਦੀ, ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਸਾਡੇ ਗੁਰੂ ਸਾਹਿਬ ਸ਼ਹੀਦ ਹੋਏ ਹੋਏ ਨੇ। ਸੋ ਇਹ ਮੈਨੂੰ ਤਾਂ ਦੱਸਣਾ ਪੈ ਗਿਆ ਕਿ ਐਵੇਂ ਹੀ ਫੈਲਾਉਂਦੇ ਨੇ, ਇਹ ਚੋਂ ਇੰਨੇ ਪਰਸੈਂਟ ਪੰਜਾਬ ਦੇ ਨਹੀਂ ਹੈਗੇ ਜੀ। ਲੈ ਤੇ ਅੱਛਾ, ਆਪ ਉੱਥੇ ਬੈਠੇ ਹੁੰਦੇ ਨੇ, ਜਿਹੜੇ ਲਿਖਣ ਵਾਲੇ ਨੇ, ਆਪ ਉੱਥੇ ਬੈਠੇ ਹੁੰਦੇ ਨੇ। ਸੋ ਇਸ ਕਰਕੇ ਥੋੜਾ ਜਿਹਾ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ। ਜੇ ਕਿਸੇ ਨੂੰ ਕੋਈ ਗਲਤ ਫਹਿਮੀ ਹੈ, ਸਾਡੀਆਂ ਸਾਰੀਆਂ ਵੈਬਸਾਈਟਾਂ ਨੇ, ਸਾਡਾ ਇਨਵੈਸਟ ਪੰਜਾਬ ਦਾ ਪੋਰਟਲ ਹੈ, ਜਿਹੜੇ ਤੇ ਆਪਣਾ ਕੁਲਦੀਪ ਕੌਰ ਕਹਿੰਦੀ ਸੀ ਕਿ ਰਿਜ਼ਲਟ ਆਇਆ ਉਸ ਵੈਬਸਾਈਟ ਤੇ ਮੈਂ ਦੇਖ ਲਿਆ, ਉੱਥੇ ਇਹ ਵੀ ਦੇਖ ਲਿਓ ਕਿ ਕੌਣ ਕੌਣ ਸੀ, ਕਿੱਥੋਂ ਕਿੱਥੋਂ, ਸਾਰਾ ਡਿਟੇਲ ਹੈ ਉਹ 'ਚ, ਸਾਰਾ ਕੁਝ ਪਾਰਦਰਸ਼ੀ ਹੈ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਨਾ ਕਿ ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਇਹਨਾਂ ਨੂੰ ਦੂਜਿਆਂ ਨੂੰ ਯਾਦ ਰੱਖਣਾ ਪੈਂਦਾ ਵੀ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਇੱਥੇ। ਬੜਾ ਕੁਝ ਹੋਈ ਜਾਂਦਾ। ਕੋਈ ਗੱਲ ਨਹੀਂ, ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਹੋਊਗਾ। ਦੇਖੋ, ਰੋੜੇ ਉਸੇ ਬੇਰੀ ਨੂੰ ਪੈਂਦੇ ਨੇ ਜਿਹਦੇ ਬੇਰ ਮਿੱਠੇ ਹੋਣ। ਕਦੇ ਅੱਕ ਦੇ ਰੋੜਾ ਵੱਜਿਆ ਦੇਖਿਆ ਤੁਸੀਂ? ਕੌੜਾ ਹੈ ਉਹ ਤਾਂ। ਤੇ ਸਾਨੂੰ ਸਾਡੇ ਗੁਰੂਆਂ ਨੇ ਕਿਹਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਤੇ ਅਸੀਂ ਆਹ ਧਾਰਨਾ ਸੁਣ।